ਅੱਜ ਐਵਰੀ ਪੁਲਿਸ ਸਟੇਸ਼ਨ ਨੂੰ ਇੱਕ ਇੱਕ ਮੋਟਰਸਾਈਕਲ ਦਿੱਤਾ ਗਿਆ ਹੈ। ਟੋਟਲ ਚੌਦਾਂ ਪੁਲਿਸ ਸਟੇਸ਼ਨ ਆ, ਚੌਦਾਂ ਮੋਟਰਸਾਈਕਲ ਹੈਂਡਓਵਰ ਕੀਤੇ ਗਏ ਆ, ਪਲੱਸ ਦੋ ਦੋ ਉਹਦੇ ਤੇ EMPLOYEES ਆ ਜਿਹੜੇ ਹਰ ਪੁਲਿਸ ਸਟੇਸ਼ਨ ਦੇ ਵਿੱਚ ਬੀਟ ਦੇ ਤੌਰ ਤੇ ਕੰਮ ਕਰਨਗੇ। ਤੇ ਆਲਰੇਡੀ ਇਹਨਾਂ ਬੀਟਾਂ 'ਚ ਤਿੰਨ ਤਿੰਨ ਈ ਆਰ ਐਸ ਵਹੀਕਲਸ ਆਲਰੇਡੀ ਚੱਲ ਰਹੇ ਆ। ਫੋਰਸ ਐਨਹਾਂਸ ਕਰਨ ਲਈ ਇੱਕ ਇੱਕ ਹੋਰ ਮੋਟਰਸਾਈਕਲ ਅੱਜ ਨਵਾਂ ਸੀਪੀ ਸਾਹਿਬ ਨੇ ਫਲੈਗ ਆਫ ਕੀਤਾ।
ਕੀ ਕੰਮ ਰਹਿਣਗੇ ਇਹਨਾਂ ਦੇ?
ਮ- ਇਹ ਆਪਣੇ ਏਰੀਏ 'ਚ ਘੁੰਮਣਗੇ ਜੀ। ਪੁਲਿਸ ਸਟੇਸ਼ਨ ਦੇ ਏਰੀਏ 'ਚ ਇਹਨਾਂ ਦੀ ਬੀਟ ਬਣੀ ਹੋਈ ਹੈ, ਬੀਟ ਦੇ ਏਰੀਏ 'ਚ ਘੁੰਮਣਗੇ। ਜਿੱਥੋਂ ਕੋਈ ਇਨਫੋਰਮੇਸ਼ਨ ਆਉਂਦੀ ਹੈ ਕਿਸੇ ਵੀ ਤਰ੍ਹਾਂ ਦੀ ਕੋਈ ਇਨਸੀਡੈਂਟ ਦੀ, ਉੱਥੇ ਜਾਣਗੇ, ਅਦਰਵਾਈਜ਼ ਪੈਟਰੋਲਿੰਗ ਕਰਨਗੇ, ਚੈਕਿੰਗ ਕਰਨਗੇ, ਚਲਾਨ ਵਗੈਰਾ ਕੱਟਣਗੇ।
ਕਿ ਕਿੱਦਾਂ ਪਹਿਲੇ ਵੀ ਚੱਲੇ ਸੀ ਸੀ ਪੀ ਸੀ ਆਰ ਵਾਲੇ ਮੋਟਰਸਾਈਕਲ, ਸੇਮ ਚੀਜ਼ ਹੈ, ਉਹੀ ਕੰਮ ਕਰਨਗੇ ਜਿਹੜੇ
ਹਰ ਥਾਣੇ ਵਿੱਚ
ਸੇਮ ਜੀ, ਸੇਮ ਉਹੀ ਸੇਮ ਉਹੀ ਕੰਮ ਕਰਨਗੇ ਜਿੱਦਾਂ ਪਹਿਲਾਂ ਕਰਦੇ ਸੀ।
ਲਗਾਤਾਰ ਵਾਰਦਾਤਾਂ ਵੱਧਦੀਆਂ ਜਾ
ਇਹਨਾਂ ਨੂੰ ਇੱਕ ਸਪੈਸੀਫਿਕ ਬੀਟ ਦਿੱਤੀ ਗਈ ਹੈ, ਆਪਣੀ ਬੀਟ 'ਚ ਹੀ ਰਹਿਣਗੇ।
ਹਰ ਥਾਣੇ 'ਚ ਇੱਕ ਬਾਈਕ ਦਿੱਤੀ ਗਈ, ਇੱਕ ਬਾਈਕ
ਹਰ ਥਾਣੇ 'ਚ ਇੱਕ ਪੁਲਿਸ ਸਟੇਸ਼ਨ। ਹਾਂਜੀ, ਇੱਕ ਬਾਈਕ।
ਕੀ ਲੱਗਦਾ ਇਹਦੇ ਨਾਲ ਜਿਹੜੀਆਂ ਸਨੈਚਿੰਗ ਦੀਆਂ ਜਾਂ ਬਾਕੀ ਘਟਨਾ ਹੈਗੀਆਂ, ਉਹਨਾਂ ਦੇ ਉੱਪਰ ਜਿਹੜਾ ਨੱਥ
ਤੇ
ਹਾਂ, ਇਹਦੇ ਨਾਲ ਕਾਫੀ ਕੰਟਰੋਲ ਹੋਏਗਾ, ਮੈਨ ਪਾਵਰ ਵਧੇਗੀ ਹਰ ਪੁਲਿਸ ਸਟੇਸ਼ਨ ਦੀ ਤੇ ਕ੍ਰਾਈਮ ਤੇ ਕੰਟਰੋਲ ਹੋਏਗਾ।
ਇਹ ਪੁਰਾਣੀ ਬਾਈਕਸ ਦਿੱਤੀਆਂ ਗਈਆਂ ਪੀਸੀਆਰ ਟੀਮ ਵਾਲੀਆਂ ਨੂੰ?
ਕੁਝ ਨਵੀਆਂ, ਕੁਝ 'ਚ ਕੁਝ ਪ੍ਰੋਬਲਮ ਸੀ, ਅ, ਉਹ ਠੀਕ ਕਰਕੇ ਉਹ ਦਿੱਤੀ ਗਈ। ਅੱਜ ਐਵਰੀ ਪੁਲਿਸ ਸਟੇਸ਼ਨ ਨੂੰ ਇੱਕ ਇੱਕ ਮੋਟਰਸਾਈਕਲ ਦਿੱਤਾ ਗਿਆ ਹੈ। ਟੋਟਲ ਚੌਦਾਂ ਪੁਲਿਸ ਸਟੇਸ਼ਨ ਆ, ਚੌਦਾਂ ਮੋਟਰਸਾਈਕਲ ਹੈਂਡਓਵਰ ਕੀਤੇ ਗਏ ਆ, ਪਲੱਸ ਦੋ ਦੋ ਉਹਦੇ ਤੇ EMPLOYEES ਆ ਜਿਹੜੇ ਹਰ ਪੁਲਿਸ ਸਟੇਸ਼ਨ ਦੇ ਵਿੱਚ ਬੀਟ ਦੇ ਤੌਰ ਤੇ ਕੰਮ ਕਰਨਗੇ। ਤੇ ਆਲਰੇਡੀ ਇਹਨਾਂ ਬੀਟਾਂ 'ਚ ਤਿੰਨ ਤਿੰਨ ਈ ਆਰ ਐਸ ਵਹੀਕਲਸ ਆਲਰੇਡੀ ਚੱਲ ਰਹੇ ਆ। ਫੋਰਸ ਐਨਹਾਂਸ ਕਰਨ ਲਈ ਇੱਕ ਇੱਕ ਹੋਰ ਮੋਟਰਸਾਈਕਲ ਅੱਜ ਨਵਾਂ ਸੀਪੀ ਸਾਹਿਬ ਨੇ ਫਲੈਗ ਆਫ ਕੀਤਾ।
ਕੀ ਕੰਮ ਰਹਿਣਗੇ ਇਹਨਾਂ ਦੇ?
ਮ- ਇਹ ਆਪਣੇ ਏਰੀਏ 'ਚ ਘੁੰਮਣਗੇ ਜੀ। ਪੁਲਿਸ ਸਟੇਸ਼ਨ ਦੇ ਏਰੀਏ 'ਚ ਇਹਨਾਂ ਦੀ ਬੀਟ ਬਣੀ ਹੋਈ ਹੈ, ਬੀਟ ਦੇ ਏਰੀਏ 'ਚ ਘੁੰਮਣਗੇ। ਜਿੱਥੋਂ ਕੋਈ ਇਨਫੋਰਮੇਸ਼ਨ ਆਉਂਦੀ ਹੈ ਕਿਸੇ ਵੀ ਤਰ੍ਹਾਂ ਦੀ ਕੋਈ ਇਨਸੀਡੈਂਟ ਦੀ, ਉੱਥੇ ਜਾਣਗੇ, ਅਦਰਵਾਈਜ਼ ਪੈਟਰੋਲਿੰਗ ਕਰਨਗੇ, ਚੈਕਿੰਗ ਕਰਨਗੇ, ਚਲਾਨ ਵਗੈਰਾ ਕੱਟਣਗੇ।
ਕਿ ਕਿੱਦਾਂ ਪਹਿਲੇ ਵੀ ਚੱਲੇ ਸੀ ਸੀ ਪੀ ਸੀ ਆਰ ਵਾਲੇ ਮੋਟਰਸਾਈਕਲ, ਸੇਮ ਚੀਜ਼ ਹੈ, ਉਹੀ ਕੰਮ ਕਰਨਗੇ ਜਿਹੜੇ
ਹਰ ਥਾਣੇ ਵਿੱਚ
ਸੇਮ ਜੀ, ਸੇਮ ਉਹੀ ਸੇਮ ਉਹੀ ਕੰਮ ਕਰਨਗੇ ਜਿੱਦਾਂ ਪਹਿਲਾਂ ਕਰਦੇ ਸੀ।
ਲਗਾਤਾਰ ਵਾਰਦਾਤਾਂ ਵੱਧਦੀਆਂ ਜਾ।
ਇਹਨਾਂ ਨੂੰ ਇੱਕ ਸਪੈਸੀਫਿਕ ਬੀਟ ਦਿੱਤੀ ਗਈ ਹੈ, ਆਪਣੀ ਬੀਟ 'ਚ ਹੀ ਰਹਿਣਗੇ।
ਹਰ ਥਾਣੇ 'ਚ ਇੱਕ ਬਾਈਕ ਦਿੱਤੀ ਗਈ, ਇੱਕ ਬਾਈਕ
ਹਰ ਥਾਣੇ 'ਚ ਇੱਕ ਪੁਲਿਸ ਸਟੇਸ਼ਨ।
ਕੀ ਲੱਗਦਾ ਇਹਦੇ ਨਾਲ
ਹਾਂਜੀ, ਇੱਕ ਬਾਈਕ।
ਤੇ
ਜਿਹੜੀਆਂ ਸਨੈਚਿੰਗ ਦੀਆਂ ਜਾਂ ਬਾਕੀ ਘਟਨਾ ਹੈਗੀਆਂ, ਉਹਨਾਂ ਦੇ ਉੱਪਰ ਜਿਹੜਾ ਨੱਥ
ਹਾਂ, ਇਹਦੇ ਨਾਲ ਕਾਫੀ ਕੰਟਰੋਲ ਹੋਏਗਾ, ਮੈਨ ਪਾਵਰ ਵਧੇਗੀ ਹਰ ਪੁਲਿਸ ਸਟੇਸ਼ਨ ਦੀ ਤੇ ਕ੍ਰਾਈਮ ਤੇ ਕੰਟਰੋਲ ਹੋਏਗਾ।
ਇਹ ਪੁਰਾਣੀ ਬਾਈਕਸ ਦਿੱਤੀਆਂ ਗਈਆਂ ਪੀਸੀਆਰ ਟੀਮ ਵਾਲੀਆਂ ਨੂੰ?
ਕੁਝ ਨਵੀਆਂ, ਕੁਝ 'ਚ ਕੁਝ ਪ੍ਰੋਬਲਮ ਸੀ, ਅ, ਉਹ ਠੀਕ ਕਰਕੇ ਉਹ ਦਿੱਤੀ ਗਈ। ਅੱਜ ਐਵਰੀ ਪੁਲਿਸ ਸਟੇਸ਼ਨ ਨੂੰ ਇੱਕ ਇੱਕ ਮੋਟਰਸਾਈਕਲ ਦਿੱਤਾ ਗਿਆ ਹੈ। ਟੋਟਲ ਚੌਦਾਂ ਪੁਲਿਸ ਸਟੇਸ਼ਨ ਆ, ਚੌਦਾਂ ਮੋਟਰਸਾਈਕਲ ਹੈਂਡਓਵਰ ਕੀਤੇ ਗਏ ਆ, ਪਲੱਸ ਦੋ ਦੋ ਉਹਦੇ ਤੇ EMPLOYEES ਆ ਜਿਹੜੇ ਹਰ ਪੁਲਿਸ ਸਟੇਸ਼ਨ ਦੇ ਵਿੱਚ ਬੀਟ ਦੇ ਤੌਰ ਤੇ ਕੰਮ ਕਰਨਗੇ। ਤੇ ਆਲਰੇਡੀ ਇਹਨਾਂ ਬੀਟਾਂ 'ਚ ਤਿੰਨ ਤਿੰਨ ਈ ਆਰ ਐਸ ਵਹੀਕਲਸ ਆਲਰੇਡੀ ਚੱਲ ਰਹੇ ਆ। ਫੋਰਸ ਐਨਹਾਂਸ ਕਰਨ ਲਈ ਇੱਕ ਇੱਕ ਹੋਰ ਮੋਟਰਸਾਈਕਲ ਅੱਜ ਨਵਾਂ ਸੀਪੀ ਸਾਹਿਬ ਨੇ ਫਲੈਗ ਆਫ ਕੀਤਾ।
ਕੀ ਕੰਮ ਰਹਿਣਗੇ ਇਹਨਾਂ ਦੇ?
ਮ- ਇਹ ਆਪਣੇ ਏਰੀਏ 'ਚ ਘੁੰਮਣਗੇ ਜੀ। ਪੁਲਿਸ ਸਟੇਸ਼ਨ ਦੇ ਏਰੀਏ 'ਚ ਇਹਨਾਂ ਦੀ ਬੀਟ ਬਣੀ ਹੋਈ ਹੈ, ਬੀਟ ਦੇ ਏਰੀਏ 'ਚ ਘੁੰਮਣਗੇ। ਜਿੱਥੋਂ ਕੋਈ ਇਨਫੋਰਮੇਸ਼ਨ ਆਉਂਦੀ ਹੈ ਕਿਸੇ ਵੀ ਤਰ੍ਹਾਂ ਦੀ ਕੋਈ ਇਨਸੀਡੈਂਟ ਦੀ, ਉੱਥੇ ਜਾਣਗੇ, ਅਦਰਵਾਈਜ਼ ਪੈਟਰੋਲਿੰਗ ਕਰਨਗੇ, ਚੈਕਿੰਗ ਕਰਨਗੇ, ਚਲਾਨ ਵਗੈਰਾ ਕੱਟਣਗੇ।
ਕਿ ਕਿੱਦਾਂ ਪਹਿਲੇ ਵੀ ਚੱਲੇ ਸੀ ਸੀ ਪੀ ਸੀ ਆਰ ਵਾਲੇ ਮੋਟਰਸਾਈਕਲ, ਸੇਮ ਚੀਜ਼ ਹੈ, ਉਹੀ ਕੰਮ ਕਰਨਗੇ ਜਿਹੜੇ ਲ-
ਹਰ ਥਾਣੇ ਵਿੱਚ
ਸੇਮ ਜੀ, ਸੇਮ ਉਹੀ ਸੇਮ ਉਹੀ ਕੰਮ ਕਰਨਗੇ ਜਿੱਦਾਂ ਪਹਿਲਾਂ ਕਰਦੇ ਸੀ।
ਲਗਾਤਾਰ ਵਾਰਦਾਤਾਂ ਵੱਧਦੀਆਂ ਜਾ।
ਇਹਨਾਂ ਨੂੰ ਇੱਕ ਸਪੈਸੀਫਿਕ ਬੀਟ ਦਿੱਤੀ ਗਈ ਹੈ, ਆਪਣੀ ਬੀਟ 'ਚ ਹੀ ਰਹਿਣਗੇ।
ਹਰ ਥਾਣੇ 'ਚ ਇੱਕ ਬਾਈਕ ਦਿੱਤੀ ਗਈ, ਇੱਕ ਬਾਈਕ
ਹਰ ਥਾਣੇ 'ਚ ਇੱਕ ਪੁਲਿਸ ਸਟੇਸ਼ਨ। ਹਾਂਜੀ, ਇੱਕ ਬਾਈਕ।
ਕੀ ਲੱਗਦਾ ਇਹਦੇ ਨਾਲ ਜਿਹੜੀਆਂ ਸਨੈਚਿੰਗ ਦੀਆਂ ਜਾਂ ਬਾਕੀ ਘਟਨਾ ਹੈਗੀਆਂ, ਉਹਨਾਂ ਦੇ ਉੱਪਰ ਜਿਹੜਾ ਨੱਥ
ਤੇ
ਹਾਂ, ਇਹਦੇ ਨਾਲ ਕਾਫੀ ਕੰਟਰੋਲ ਹੋਏਗਾ, ਮੈਨ ਪਾਵਰ ਵਧੇਗੀ ਹਰ ਪੁਲਿਸ ਸਟੇਸ਼ਨ ਦੀ ਤੇ ਕ੍ਰਾਈਮ ਤੇ ਕੰਟਰੋਲ ਹੋਏਗਾ।
ਪਾਉਣਗੇ?
ਇਹ ਪੁਰਾਣੀ ਬਾਈਕਸ ਦਿੱਤੀ ਹੈਗੀ ਪੀਸੀਆਰ ਟੀਮ ਵਾਲੀਆਂ ਨੂੰ।
ਕੁਝ ਨਵੀਆਂ, ਕੁਝ 'ਚ ਕੁਝ ਪ੍ਰੋਬਲਮ ਸੀ, ਉਹ ਠੀਕ ਕਰਕੇ ਉਹ ਦਿੱਤੀ।